ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਨਾਲ ਅਸੀਂ Rajsthan ਦੇ ਇੱਕ ਸ਼ਹਿਰ ਦੇ ਵਿੱਚ ਬਣੀ ਬਾਉਲੀ ਦੀ ਵੀਡੀਓ ਸ਼ੇਅਰ ਕਰਾਂਗੇ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਪਹਿਲਾਂ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਅਦ ਦੇ ਵਿੱਚ।
ਦਰਸ਼ਕੋ, ਆਹ ਦੇਖੋ ਕਿੰਨੀ ਸੋਹਣੀ ਬਾਉਲੀ ਬਣੀ ਹੋਈ ਆ, ਜਿਹਨੂੰ ਸਟੈਪ ਵੈਲ ਆਖਦੇ ਆ ਤੇ ਹਿੰਦੀ ਦੇ ਵਿੱਚ ਬਾਵੜੀ ਆਖਦੇ ਆ। ਇਸ ਵਕਤ ਅਸੀਂ Rajsthan ਦੇ ਵਿੱਚ ਆ। ਬਹੁਤ ਹੀ ਕਮਾਲ ਦੀ ਬਾਵਲੀ ਆ, ਤਕਰੀਬਨ 150 ਤੋਂ ਲੈ ਕੇ 200 ਫੁੱਟ ਤੱਕ ਦੀ ਡੂੰਘੀ ਬਣੀ ਦੱਸੀ ਜਾਂਦੀ ਆ ਤੇ ਚੇਤਨ ਦਾਸ ਬਾਵੜੀ ਕਹਿੰਦੇ ਆ ਇਹਨੂੰ। ਤਕਰੀਬਨ 6-700 ਸਾਲ ਹੋ ਗਿਆ। ਕਮਾਲ ਦਾ ਵਿਊ ਤੁਹਾਨੂੰ ਨਜ਼ਰ ਆਊਗਾ। ਇੱਧਰਲੇ ਪਾਸੇ, ਮਗਰਲੇ ਪਾਸੇ ਪਹਾੜ ਨਜ਼ਰ ਆਉਣਗੇ ਤੁਹਾਨੂੰ ਤੇ ਇੱਧਰਲੇ ਵਿੱਚ ਬੌਲੀ ਆ। ਪਹਿਲਾਂ ਇੱਕ ਮਿੰਟ ਆਪਾਂ ਮੋਟਾ ਮੋਟਾ ਥੱਲੇ ਮਾੜਾ ਜਿਹਾ ਗੇੜਾ ਮਾਰ ਆਈਏ, ਫਿਰ ਚਾਰੇ ਪਾਸਿਆਂ ਤੋਂ ਦੇਖਦੇ ਆ। ਤੁਹਾਨੂੰ ਮੈਂ ਦੱਸਦੇ ਹਾਂ, ਇਸ ਕਿਸਮ ਦੀਆਂ ਬੌਲੀਆਂ ਨਾ Rajsthan, ਗੁਜਰਾਤ, ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ 'ਚ ਨਜ਼ਰ ਆਉਣਗੀਆਂ। ਇਸ ਕਿਸਮ ਦੀਆਂ ਬੌਲੀਆਂ ਦੁਨੀਆ 'ਚ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਉਣਗੀਆਂ ਭਾਰਤ ਤੋਂ ਬਿਨਾਂ। ਇਹ ਖਾਸੀਅਤ ਦੱਸੀ ਜਾਂਦੀ ਆ। ਇਹ ਇਸ ਵਕਤ Rajsthan ਦੇ ਝੁੰਝਨੂ ਜ਼ਿਲ੍ਹੇ ਦੇ ਵਿੱਚ ਆ। ਲੋਹਾਰਗਲ ਨੂੰ ਜਾਂਦਿਆਂ, ਝੁੰਝਨੂ ਜ਼ਿਲ੍ਹੇ ਦੇ ਵੇਲੇ ਦੇ ਵਿੱਚ ਆ ਤੇ ਲੋਹਾਰਗਲ ਨੂੰ ਜਾਂਦਿਆਂ ਉੱਥੇ ਨਾਲ ਹੀ ਆਉਂਦੀ ਹੈ ਚੇਤਨ ਬਾਵੜੀ ਤੇ ਚੇਤਨ ਦਾਸ ਬਾਵੜੀ। ਆਹ ਦੇਖੋ ਕਿਸ ਕਿਸਮ ਦਾ ਵਿਸ਼ਾਲ ਚੀਜ਼ ਨਜ਼ਰ ਆਊਗੀ। ਉਹ ਵੱਡਾ ਸਾਰਾ ਡੂਮਣਾ ਵੀ ਲੱਗਿਆ ਹੋਇਆ ਵਾ ਤੇ ਆਹ ਕਿੰਨੀਆਂ, ਮਤਲਬ ਤਿੰਨ ਚਾਰ ਪੋਰਸ਼ਨ ਨੇ ਇਸ ਬਾਵੜੀ ਦੇ। ਤੁਸੀਂ ਵੇਖ ਸਕਦੇ ਹੋ ਸਾਰੀ ਪੱਥਰ ਦੀ ਤੇ ਚੂਨੇ ਦੀ ਬਣੀ ਹੋਈ ਆ। ਉਹਨਾਂ ਵੇਲਿਆਂ ਦੇ ਵਿੱਚ ਜਿਹੜੇ ਰਾਜੇ ਮਹਾਰਾਜੇ ਸੀ, ਉਹ ਇਦਾਂ ਦੇ ਕੰਮ ਕਰਵਾਉਂਦੇ ਕਰਦੇ ਸੀ ਤੇ ਕੰਮ ਕਰਵਾਉਣ ਵਾਲੇ ਕੌਣ ਹੁੰਦੇ ਸੀ? ਸਾਧੂ। ਉਹ ਸਾਧੂ ਕੀ ਸੀ ਕਿ ਸਾਧੂਆਂ ਦੀ ਗੱਲ ਹੀ ਰਾਜੇ ਮੰਨਦੇ ਸੀ, ਹੋਰ ਕਿਸੇ ਦੀ ਗੱਲ ਗੁੱਲ ਨਹੀਂ ਸੀ ਮੰਨਦੇ। ਤੇ ਫਿਰ ਤੁਹਾਨੂੰ ਪਤਾ ਉਦੋਂ ਦਿਹਾੜੀਏ ਤੇ ਰੋਟੀ ਦੀ ਕੰਮ ਕਰਦੇ ਹੁੰਦੇ ਸੀ ਇਕੱਲਾ, ਤੇ ਉਸ ਤਰੀਕੇ ਨਾਲ ਫਿਰ ਇਹੋ ਜਿਹੀਆਂ ਬਾਵੜੀਆਂ ਜਾਂ ਬੌਲੀਆਂ ਬਣ ਜਾਂਦੀਆਂ ਹੁੰਦੀਆਂ ਸੀਗੀਆਂ। ਆਹ ਦੇਖੋ, ਇੱਕ ਪੋਰਸ਼ਨ ਇੱਧਰਲੇ ਪਾਸੇ ਆ ਥੱਲੇ, ਮਤਲਬ ਇੱਥੇ ਆ ਜਿਹੜੇ ਮਹਿਰਾਬ ਬਣੇ ਹੋਏ ਨਜ਼ਰ ਆ ਜਾਣਗੇ, ਜਿਹੜੇ ਥਾਂ ਕਿਉਂ ਇਹ ਕਿਉਂ ਬਣਿਆ ਮਹਿਰਾਬ, ਇਹਨਾਂ ਦੇ ਮਗਰ ਕਾਰਨ ਸੀ ਕਿ ਔਰਤਾਂ ਅੱਗੇ 5-5 7-7 ਘੜੇ ਚੱਕ ਕੇ ਜਾਂਦੀਆਂ, ਪਾਣੀ ਭਰਦੀਆਂ ਹੁੰਦੀਆਂ ਸੀ, ਉਹ ਆਰਾਮ ਕਰ ਸਕਣ, ਕੋਈ ਪਾਣੀ ਪਿਆਉਣ ਪਸ਼ੂਆਂ ਨੂੰ ਆਇਆ ਤਾਂ ਇੱਥੇ ਆਰਾਮ ਕਰ ਸਕੇ। ਕਿਸੇ ਸਮੇਂ ਬੈਲਾਂ ਦੇ ਨਾਲ ਪਾਣੀ ਕੱਢ ਕੇ ਵੀ ਖੇਤੀ ਨੂੰ ਸਿੰਜਿਆ ਜਾਂਦਾ ਹੁੰਦਾ ਸੀਗਾ। ਮੈਨੂੰ ਲੱਗਦਾ ਆਪਾਂ ਨਾ ਉਤਲੇ ਪਾਸੇ ਵੀ ਚੱਲਦੇ ਆਂ ਗੋਪੀ ਵੀਰ, ਤਾਂ ਘੁਮਾ ਦਿਓ ਪੋਰਸ਼ਨ। ਆਜੋ ਮਗਰਲੇ ਪਾਸੇ ਹਟਦੇ ਜਾਈਏ ਤੇ ਆਪਾਂ ਉਤਲੇ ਪਾਸੇ ਪੋਰਸ਼ਨ ਤੇ ਜਾ ਕੇ ਵੀ ਗੱਲਬਾਤ ਕਰਦੇ ਆਂ। ਦਰਸ਼ਕੋ, ਪਾਸੇ ਪਾਸੇ ਥਾਂ ਨਾ ਜੀਟੀ ਰੋਡ ਜਿੰਨਾ ਤਾਂ ਥਾਂ ਹੀ ਛੱਡਿਆ ਹੋਇਆ ਇਹਨਾਂ ਦਾ। ਆ ਕਰ ਸਕਦੇ ਹੋ ਗੌਰ ਇੱਧਰਲੇ ਪਾਸੇ, ਮਤਲਬ ਕਾਫੀ ਰਹਿਣ ਦੇ ਲਈ ਪ੍ਰਬੰਧ ਸੀਗਾ ਸ਼ਾਹੀ ਠਾਠ ਬਾਠ ਵਾਲਾ। ਤੇ ਗੱਲ ਇਹ ਆ ਵੀ ਉਹਨਾਂ ਵੇਲਿਆਂ ਦੇ ਵਿੱਚ ਕੋਈ ਸਾਧਨ ਨਹੀਂ ਸੀਗਾ ਉਹਨਾਂ ਕੋਲੇ ਵੀ ਕਿਸ ਤਰੀਕੇ ਦੇ ਨਾਲ ਇਸ ਕਿਸਮ ਦੀ ਇਮਾਰਤ ਬਣੀ ਹਨਾ। ਮਾਹ ਇੱਕ ਪਿੱਲਰ ਆ ਗਿਆ ਲਹਿਦਾ ਤੋਂ। ਆਇਓ ਇੱਧਰਲੇ ਪਾਸੇ ਦੀ ਆਪਾਂ ਅੱਗੇ ਚੱਲਦੇ ਦੇਖਦੇ ਤੁਰੇ ਜਾਂਦੇ ਆ ਵੀ ਆ ਤੁਹਾਨੂੰ ਨਜ਼ਾਰਾ ਦਿਸਦੇ ਦੀ ਦੱਸ ਜੂਗਾ ਵੀ ਆਹ ਕਾਫੀ ਡੂੰਘਾਈ ਦੇ ਤੱਕ ਬਣੀ ਹੋਈ ਬੌਲੀ ਨਜ਼ਰ ਆ ਜੂਗੀ। ਥੱਲੇ ਕਾਫੀ ਡੂੰਘੀ ਆ, ਥੱਲੇ ਨੂੰ ਝਾਕਦੇ ਦਾ ਡਰ ਜਿਹਾ ਮਹਿਸੂਸ ਹੁੰਦਾ। ਇੱਧਰਲੇ ਪਾਸੇ ਹੀ ਆ ਜਾਓ, ਆਪਾਂ ਅੰਦਰਲੇ ਪਾਸੇ ਇੱਧਰੋਂ ਪਿੱਲਰ ਦਿਖਾ ਦਈਏ ਵੀ ਕਾਫੀ ਪੱਥਰ ਹੀ ਪੱਥਰ ਵਰਤਿਆ ਗਿਆ ਵਾ। ਹੁਣ ਆਪਾਂ ਵਿਚਕਾਰਲੇ ਪੋਰਸ਼ਨ ਤੇ ਚੱਲੇ ਆ।
ਤੇ ਆਜੋ ਇਧਰਲੇ ਪਾਸੇ, ਇਹ ਵੀ ਕਾਫੀ ਚੌੜਾਈ ਦੇ ਵਿੱਚ ਆ। ਮਤਲਬ ਇੱਕ ਪੋਰਸ਼ਨ ਹੋ ਗਿਆ ਉਹ ਇਧਰਲੇ ਪਾਸੇ ਮੇਰੇ ਖੱਬੇ ਪਾਸੇ ਦੇਖ ਸਕਦੇ ਹੋ, ਤੇ ਇੱਕ ਪੋਰਸ਼ਨ, ਦੋ ਪੋਰਸ਼ਨ ਹੋ ਗਏ ਸੱਜੇ ਪਾਸੇ। ਤੇ ਇੱਧਰ ਨਜ਼ਰ ਆ ਜਾਓਗੇ। ਇੱਕ ਸਾਨੂੰ ਸਾਹਮਣੇ ਹੋਰ ਦੱਸਦੇ ਆ ਗੋਪੀ ਵੀਰੇ, ਉਹ ਦਿਖਾ ਦਿਓ ਸਾਹਮਣੇ ਪੌੜੀਆਂ ਚੜ੍ਹਦੀਆਂ ਉਤਰਦੀਆਂ। ਇਹਦੇ ਮਗਰਲੇ ਪਾਸੇ ਖੂਹ ਹੁੰਦਾ ਹੋਊਗਾ ਜਿਹੜੇ ਪਾਸੇ ਉਹ ਪੌੜੀਆਂ ਚੜ੍ਹ ਰਹੀਆਂ ਨਾ, ਕਿਉਂਕਿ ਉਹਦੇ ਦੋ ਬੁਰਜ ਦੱਸ ਰਹੇ ਹੋਣਗੇ, ਤਾਂ ਤੁਹਾਨੂੰ ਉੱਪਰ ਕਰਕੇ ਦਿਖਾ ਦਿਆਂ। ਦੋ ਛੋਟੇ ਛੋਟੇ ਬੁਰਜ ਨੇ, ਇਹ ਖੂਹ ਦੇ ਬੁਰਜ ਨੇ। ਇਹ ਜਿੱਥੇ ਬੁਰਜ ਲੱਗੇ ਹੁੰਦੇ ਸੀ ਇੱਥੇ ਮਤਲਬ ਇਹ ਹੁੰਦਾ ਸੀ ਕਿ ਇੱਥੇ ਕੋਈ ਖੂਹ ਆ। ਦੇਖੋ ਕਿੰਨਾ ਪੱਥਰ ਦੇ ਨਾਲ ਤਾਂ ਛੱਤ ਦਿਖਾ ਦਿਓ ਇਹਦੀ, ਇਹ ਸਲੇਟਾਂ ਪਾਈਆਂ ਹੋਈਆਂ ਜੋ Rajsthan ਦੇ ਵਿੱਚ ਆਮ ਕਲਚਰ ਚੱਲਦਾ। ਆਜੋ ਮਾੜਾ ਜਿਹਾ ਇੱਧਰਲੇ ਪਾਸੇ ਗੋਪੀ ਵੀਰ, ਇੱਥੇ ਰੁਕ ਕੇ ਦਿਖਾ ਦਿਓ, ਮੈਂ ਤਾਂ ਜਾਣਾ, ਤੁਸੀਂ ਇੱਧਰਲੇ ਪਾਸੇ ਐਂਗਲ ਲਾ ਕੇ ਖੜ ਜਿਓ, ਮੈਂ ਦੇਖਦਾ ਇੱਧਰਲੇ ਪਾਸੇ ਜਾ ਕੇ ਵੀ ਕਿਸ ਕਿਸਮ ਦਾ ਮਾਹੌਲ ਆ। ਇਹ ਆ ਗਿਆ, ਕਾਫੀ ਡਰ ਆਉਂਦਾ ਵਾ ਇੱਧਰਲੇ ਪਾਸੇ ਖੜ ਕੇ ਦੇਖਣ ਤੇ। ਤੇ ਆਹ ਵੀ ਪੌੜੀਆਂ ਤਾਂ ਚੜ੍ਹਦੀਆਂ ਨੇ, ਧਿਆਨ ਦੇ ਨਾਲ ਆਜੋ। ਮਾੜਾ ਜਿਹਾ ਮੈਂ ਇੱਧਰ ਗੇੜਾ ਮਾਰ ਲਾਂ, ਠੀਕ ਹੋਇਆ ਤਾਂ ਉੱਪਰ ਜਾਵਾਂਗੇ। ਰਸਤਾ ਬੰਦ ਕੀਤਾ ਹੋਇਆ ਉੱਤੇ ਜਾਣ ਦਾ ਇਹਨਾਂ ਨੇ ਇੱਧਰਲੇ ਪਾਸਿਓਂ, ਆਪਾਂ ਇੱਧਰਲੇ ਪਾਸੋਂ ਚੈੱਕ ਕਰ ਲਈਏ। ਹਾਂ, ਇੱਧਰਲੇ ਪਾਸੇ ਰਸਤਾ ਹੈਗਾ ਵਾ। ਆਜੋ ਮੇਰੇ ਕੋਲ ਇੱਧਰਲੇ ਪਾਸੇ ਦੇਖੀਏ। ਇਹ ਪਹਾੜੀ ਏਰੀਏ ਦੇ ਵਿੱਚ ਹੀ ਆ ਆਪਾਂ। ਝੁੰਝਨੂ ਜ਼ਿਲ੍ਹਾ Rajsthan ਦਾ ਪ੍ਰਮੁੱਖ ਜ਼ਿਲ੍ਹਿਆਂ ਦੇ ਵਿੱਚੋਂ ਆ ਜਾਂਦਾ। ਇਹ ਸ਼ੇਖਾਵਟ ਏਰੀਆ ਵਾ, ਸ਼ੇਖਾਵਟਾਂ ਦਾ ਰਾਜ ਸੀ। ਇੱਧਰਲੇ ਪਾਸੇ ਕਾਫੀ ਕੰਡੇ, ਹੋ ਸਕਦਾ ਮਨੁੱਖ ਦੀ ਨਜ਼ਰ ਹੀ ਬੰਦ ਕੀਤਾ, ਉਦਾਂ ਕੰਡੇਦਾਰ ਝਾੜੀਆਂ ਇੱਧਰ ਨਜ਼ਰ ਆ ਜਾਣਗੀਆਂ। ਤੇ ਆਪਾਂ ਬਾਉਲੀ ਦੇ ਇੱਧਰਲੇ ਪਾਸੇ ਜਾਣ ਦਾ ਰਸਤਾ, ਇੱਧਰਲੇ ਪਾਸੇ ਜਾ ਸਕਦੇ ਹੋ। ਆਪਾਂ ਉਤਲੀ ਮੰਜ਼ਿਲ ਤੇ ਆ ਗਏ ਜਿੱਥੋਂ ਆਪਾਂ ਥੱਲੇ ਉਤਰੇ ਸੀ ਨਾ, ਜਮਾ ਟੌਪ ਦੀ ਮੰਜ਼ਿਲ ਤੇ ਆ ਗਏ ਆ। ਆਜੋ, ਆ ਰਿਹਾ ਜੀ ਸਹੀ। ਦੇਖੋ ਕੰਮ ਗੁਰਪ੍ਰੀਤ ਦਾ ਵੀ ਔਖਾ ਹੀ ਯਾਰ ਕੀ, ਇੱਧਰਲੇ ਪਾਸੇ ਦੀ, ਇੱਧਰਲੇ ਪਾਸੇ ਦੀ ਮਾਰਦਾ ਪਤਾ ਨਹੀਂ ਹੁੰਦਾ। ਦੇਖੋ ਆਹ ਬਾਉਲੀ ਸੀ ਸਾਰੀ, ਦਿਖਾ ਦੇ ਤੁਹਾਨੂੰ ਬਾਉਂਡਰੀ, ਸਾਹਮਣੇ ਵੀ ਪਹਾੜ ਨਜ਼ਰ ਆਉਣਗੇ। ਇਹ ਵੀ ਇੱਕ ਆਉਣ ਜਾਣ ਨੂੰ ਰਸਤਾ ਸੀਗਾ ਬਣਿਆ ਹੋਇਆ। ਤੇ ਕੰਡੇ ਫਸ ਗਏ ਗੋਪੀ ਦੇ ਪੈਰਾਂ 'ਚ। ਤੇ ਆਜੋ ਇੱਧਰਲੇ ਪਾਸੇ ਚਲੇ ਗਏ। ਮਤਲਬ ਕਮਾਲ ਦੀਆਂ ਇਸ ਤਰੀਕੇ ਦੀਆਂ ਇੰਟਰਸਟਿੰਗ ਵੀਡੀਓਜ਼ ਲੈ ਕੇ ਆਪਾਂ ਮਿਲਾਂਗੇ। ਆਪਾਂ ਸਨੈਪਚੈਟ ਤੇ ਵੀ ਹਰਭੇਜ_ਸਿੱਧੂ21, ਉਹ ਤੋਂ ਤੇ ਤੁਸੀਂ ਸਬਸਕ੍ਰਾਈਬ ਕਰ ਲੈਣਾ ਸਾਨੂੰ, ਆਪਾਂ ਉਹਦੇ ਤੇ ਮਿਲਾਂਗੇ। ਗੋਪੀ ਵੀਰ, ਇੱਧਰਲੇ ਪਾਸੋਂ ਦਿਖਾ ਦਿਓ ਕਿਸ ਕਿਸਮ ਦਾ ਵਿਊ ਆ ਕੱਟੇ। ਤੇ ਆਹ ਦੇਖੋ ਇੱਧਰਲੇ ਪਾਸੇ ਤੁਹਾਨੂੰ ਵਿਊ ਨਜ਼ਰ ਆ ਜਾਊਗਾ ਕਿਸ ਕਿਸਮ ਦੀ ਆਲੀਸ਼ਾਨ ਇਮਾਰਤ ਸੀ ਜਿਹੜੀ ਬਣੀ ਹੋਈ ਉਹਨਾਂ ਜ਼ਮਾਨਿਆਂ ਦੀ ਬਾਉਲੀ ਆ, ਸਟੈਪਵੈਲ। ਇਸ ਕਿਸਮ ਦੀਆਂ ਬਹੁਤ ਸਾਰੀਆਂ ਵੀਡੀਓਜ਼ ਅਸੀਂ ਤੁਹਾਨੂੰ ਲੈ ਕੇ ਮਿਲਾਂਗੇ। ਤਾਂ ਪਿਆਰ ਮੁਹੱਬਤ ਇਦਾਂ ਹੀ ਬਖਸ਼ਦੇ ਰਹੋ। ਅਗਲੀ ਵਾਰ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।
ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਦੋਸਤੋ, ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੋਸਤੋ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।